हमारे
ਬਿਲਕੁਲ।
क्या कहना है, क्या कहना है पता है आपको? भरी सभा में हाथ उठाकर क्या कहना है? I love you सरकार।
ਹਮਾਰੇ
चाहो जो आनंद में रहना, चाहो जो आनंद में रहना, मानो किशोरी दास का कहना, मानो किशोरी दास का कहना, हर पल है
हमारे तो ही रिश्तेदार, हमारे तो ही। नैना उलझ गए। जब मैं जाऊं पनिया भरन को, जब मैं जाऊं पनिया भरन को, पनिया भरन को जाना, पनिया भरन को, पनिया भरन को जाना, पनिया भरन को, तुझे
नैना उलझ गए, बांके बिहारी तुझे देख के मेरे नैना उलझ गए, बांके बिहारी तुझे देख के मेरे नैना उलझ गए, नैना उलझ गए, कान्हा, नैना उलझ गए, नैना उलझ गए, राधा के संग तुझे देख के मेरे नैना उलझ गए, बांके बिहारी तुझे देख के मेरे नैना उलझ गए, बांके बिहारी तुझे देख के मेरे नैना उलझ गए, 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 बांके बिहारी तुझे देख के मेरे नैना उलझ गए, बांके बिहारी तुझे देख के मेरे नैना उलझ गए, नैना उलझ
ਬਾਂਕੇ ਬਿਹਾਰੀ ਤੁਝੇ ਦੇਖ ਕੇ, ਨੈਣਾ ਉਲਝ ਗਏ, ਬਾਂਕੇ ਬਿਹਾਰੀ ਤੁਝੇ ਦੇਖ ਕੇ। ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਮੈਂ ਨੱਚਣਾ ਸ਼ਾਮ ਦੇ, ਅੱਜ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ, ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ, ਮੈਨੂੰ ਨੱਚ ਲੈਣ ਦੇ। ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਦੁਨੀਆ मीरा माही नचदी, मीरा माही नचदी, ਹੋ ਕੇ ਦੀਵਾਨੀ ਬੜੀ ਮਸਤਾਨੀ, ਮੀਰਾ ਮਾਹੀ ਨੱਚਦੀ, ਹੋ ਕੇ ਦੀਵਾਨੀ ਬੜੀ ਮਸਤਾਨੀ, ਮੀਰਾ ਮਾਹੀ ਨੱਚਦੀ, ਹੱਥ ਖੜਤਾਲਾ ਪੈਰਾਂ ਵਿੱਚ ਘੁੰਗਰੂ, ਮੀਰਾ ਮਾਹੀ ਨੱਚਦੀ, ਹੱਥ ਖੜਤਾਲਾ ਪੈਰਾਂ ਵਿੱਚ ਘੁੰਗਰੂ, ਮੀਰਾ ਮਾਹੀ ਮੀਰਾ ਮਾਹੀ ਨੱਚਦੀ, ਮੀਰਾ ਮਾਹੀ ਨੱਚਦੀ, ਹੋ ਕੇ ਦੀਵਾਨੀ ਬੜੀ ਮਸਤਾਨੀ, ਮੀਰਾ ਮਾਹੀ ਨੱਚਦੀ, ਹੋ ਕੇ ਦੀਵਾਨੀ ਬੜੀ ਮਸਤਾਨੀ, ਮੀਰਾ ਮਾਹੀ ਨੱਚਦੀ। ਤੇਰੀ ਬੰਸਰੀ ਨੂੰ ਪੰਜ ਸੱਤ ਮੋਰੀਆਂ, ਤੇਰੀ ਬੰਸਰੀ ਨੂੰ ਪੰਜ ਸੱਤ ਮੋਰੀਆਂ, ਸ਼ਾਮ ਕਾਰਾਂ ਤੇ ਸਖੀਆਂ ਗੋਰੀਆਂ, ਸ਼ਾਮ ਕਾਰਾਂ ਤੇ ਸਖੀਆਂ ਗੋਰੀਆਂ, ਹੱਥ ਖੜਤਾਲਾ ਪੈਰਾਂ ਵਿੱਚ ਘੁੰਗਰੂ, ਮੀਰਾ ਮਾਹੀ ਨੱਚਦੀ, ਹੱਥ ਖੜਤਾਲਾ ਪੈਰਾਂ ਵਿੱਚ ਘੁੰਗਰੂ, ਮੀਰਾ ਮਾਹੀ।
ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ, ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ, ਮੱਖਣ ਦੇ ਦੇ, ਮੱਖਣ ਦੇ ਦੇ ਸ਼ੋਰ ਮਚਾਵੇ, ਮੱਖਣ ਦੇ ਦੇ, ਮੱਖਣ ਦੇ ਦੇ ਸ਼ੋਰ ਮਚਾਵੇ। ਹਾਏ ਮੈਂ ਜਦੋਂ ਮੱਖਣ ਨਾ ਦਿੱਤਾ, ਉਹ ਮੇਰਾ ਪੁੱਟ ਕੇ ਪਰਾਂਦਾ ਲੈ ਗਿਆ, ਮੇਰਾ ਪੁੱਟ ਕੇ ਪਰਾਂਦਾ ਲੈ ਗਿਆ। ਨੀ ਮੈਂ ਦੁੱਧ ਕਾਦੇ ਨਾਲ ਰਿੜਕਾਂ, ਨੀ ਮੈਂ ਦੁੱਧ ਕਾਦੇ ਨਾਲ ਰਿੜਕਾਂ, ਗਈ ਸੀ ਮੈਂ ਰਾਧਾ ਕੋਲ ਸ਼ਾਮ ਨੂੰ ਸਮਝਾ ਲੈ, ਗਈ ਸੀ ਮੈਂ ਰਾਧਾ ਕੋਲ ਸ਼ਾਮ ਨੂੰ ਸਮਝਾ ਲੈ। ਸ਼ਾਮ ਤੇਰਾ ਪਿਆਰਾ ਪਿਆਰਾ ਤੂੰ ਸਮਝਾ ਲੈ, ਸ਼ਾਮ ਤੇਰਾ ਪਿਆਰਾ ਪਿਆਰਾ ਸਮਝਾ ਲੈ। ਓਏ ਰਾਧਾ ਰਾਣੀ ਗੁੱਸਾ ਹੋ ਗਈ, ਓਏ ਓਏ ਓਏ, ਉਸੇ ਗੱਲ ਦਾ ਪੁਆੜਾ ਪੈ ਗਿਆ, ਲੈ ਗਿਆ, ਇਸੇ ਗੱਲ ਦਾ ਪਵਾੜਾ ਪੈ ਗਿਆ। ਨੀ ਮੈਂ ਦੁੱਧ ਦੇ ਨਾਲ ਰਿੜਕਾ, ਨੀ ਮੈਂ ਦੁੱਧ ਦੇ ਨਾਲ ਰਿੜਕਾ। ਗਈ ਸੀ ਜਸ਼ੋਦਾ ਕੋਲ ਸ਼ਾਮ ਨੂੰ ਸਮਝਾ ਲੈ, ਗਈ ਸੀ ਜਸ਼ੋਦਾ ਕੋਲ ਸ਼ਾਮ ਨੂੰ ਸਮਝਾ ਲੈ। ਤੂੰ ਸਿਰੇ ਚਾੜਿਆ ਤੇ ਤੂੰ ਸਮਝਾ ਲੈ, ਤੂੰ ਸਿਰੇ ਚਾੜਿਆ
ਤੇ ਤੂੰ ਸਮਝਾ ਲੈ।
ਉਹ ਵਾਲੀ ਸੀ ਉਹ ਤਿੰਨਾਂ ਲੋਕਾਂ ਦਾ ਜੋੜ। ਉਹ ਜਾ ਕੇ ਮਾਂ ਦੀ ਗੋਦੀ ਦੇ ਵਿੱਚ
ਬਹਿ ਗਿਆ, ਧਰਤੀ ਤੋਂ ਮਧਾਣੀ ਲੈ ਗਿਆ।
ਉਹ ਲੈ ਗਿਆ ਬਈ ਲੈ ਗਿਆ, ਉਹ ਲੈ ਗਿਆ ਬਈ ਲੈ ਗਿਆ।
ਹਰਾ ਹਰਾ ਲੈ ਗਿਆ, ਉਹ ਮੈਨੂੰ ਸ਼ੋਰ ਲੈ ਗਿਆ।
ਬਾਬੇ ਕੋਲੋਂ ਲੈ ਗਿਆ, ਬਾਬੇ ਕੋਲੋਂ ਲੈ ਗਿਆ।
ਛਿੜਕਾ, ਧਰਤੀ ਤੋਂ ਮਧਾਣੀ ਲੈ ਗਿਆ।
ਮੈਂ ਦੁੱਧ ਦੇ ਨਾਲ ਰਿੜਕਾ। ਨਮः ਸ਼ਿਵਾय, ਹਰਿ ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਹਰਿ ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਹਰਿ ਓਮ ਨਮः ਸ਼ਿਵਾय। ਮੇਰੇ ਬਾਬੇ ਬਿਹਾਰੀ ਲਾਲ।
ਨਾ ਕਰਿਓ ਸ਼ਿੰਗਾਰ, ਨਜ਼ਰ
ਤੋਹੇ ਲੱਗ ਜਾਏਗੀ ਪਿਆਰੇ, ਨਜ਼ਰ ਤੋਹੇ ਲੱਗ ਜਾਏਗੀ। ਮੇਰੇ ਬਾਂਕੇ ਬਿਹਾਰੀ ਲਾਲ, ਤੂੰ ਇਤਨਾ ਨਾ ਕਰਿਓ ਸ਼ਿੰਗਾਰ, ਨਜ਼ਰ ਤੋਹੇ ਲੱਗ ਜਾਏਗੀ ਪਿਆਰੇ, ਨਜ਼ਰ ਤੋਹੇ ਲੱਗ ਜਾਏਗੀ।
ਤੇਰੀ ਕਮਰੀਆ ਪੇ ਮਨ ਮੋਰਾ ਟਿਕਾ, ਤੇਰੀ ਕਮਰੀਆ ਪੇ ਮਨ ਮੋਰਾ ਟਿਕਾ,
ਪਿਆਰਾ ਲੱਗੇ ਤੇਰਾ ਪੀਲਾ ਪਟਕਾ, ਪਿਆਰਾ।
ਉਹ ਕਿੰਨਾ ਸੋਹਣਾ ਦੁਨੀਆ ਚ
ਸ਼ਗਨਾਂ ਦੀ ਰਾਤ ਹੈ, ਕਿੰਨਾ ਸੋਹਣਾ। ਮੈਨੂੰ ਮਈਆ ਦੀ ਦੀਵਾਨੀ ਹੋ ਕੇ ਨੱਚ ਲੈਣ ਦੇ, ਮਈਆ ਦੀ ਦੀਵਾਨੀ ਹੋ ਕੇ ਨੱਚ ਲੈਣ।
ਉਹ ਫੁੱਲਾਂ ਨਾਲ ਸਜਿਆ ਦਰਬਾਰਾ ਮਾਤਾ ਵੇਖਣਾ,
ਫੁੱਲਾਂ ਨਾਲ ਸਜਿਆ ਚੁਬਾਰਾ ਮਾਤਾ ਵੇਖਣਾ,
ਫੁੱਲਾਂ ਨਾਲ ਸਜਿਆ ਦਰਬਾਰਾ ਮਾਤਾ ਵੇਖਣਾ।
ਫੁੱਲਾਂ ਦੇ ਨੀ ਮੈਨੂੰ ਮਈਆ ਦੀ ਦੀਵਾਨੀ ਹੋ ਕੇ ਨੱਚ ਲੈਣ ਦੇ, ਨੀ ਮੈਨੂੰ ਮਈਆ ਦੀ ਦੀਵਾਨੀ ਹੋ ਕੇ ਨੱਚ ਲੈਣ ਦੇ।
ਤੂੰ ਕਿਰਪਾ
ਕਰ ਬਾਬਾ, ਉਹ ਕੀਰਤਨ ਕਰਵਾਊਂਗਾ, ਤੂੰ ਕਿਰਪਾ ਕਰ ਬਾਬਾ, ਉਹ ਕੀਰਤਨ ਕਰਵਾਊਂਗਾ, ਉਹ ਕੀਰਤਨ ਕਰਵਾਊਂ, ਐਸਾ ਇਤਿਹਾਸ ਬਣਾ ਦੂੰਗਾ, ਐਸਾ ਇਤਿਹਾਸ ਬਣਾ ਦੂੰਗਾ। ਮੈਂ ਭਾਈ ਭਤੀਜੋਂ ਕੇ ਗੁਣ ਪੈਸੇ।
मैं भाई भतीजों के कुर्ते सिलवाऊंगा और बहन बेटियों के गहने बनवाऊंगा और।
ਇਹ ਜੋ ਮਿੱਡਾ ਕੇਅਰ ਡਾਕਟਰ ਆਸਥਾ ਔਰ ਉਹਨਾਂ ਦੇ ਪਰਿਵਾਰ ਵੱਲੋਂ ਮਾਤਾ ਦੀ ਚੌਕੀ ਨੌਂ ਮਾਰਚ ਰਖਾਈ ਗਈ ਹੈ। ਉਹਨਾਂ ਦੀ ਦਿਲੀ ਇੱਛਾ ਸੀਗੀ ਕਿ ਅਸੀਂ ਦੋ ਸੌ ਗਿਫਟ ਜੋ ਕਿ ਮਹਿਮਾਨ ਬੁਲਾਏ ਹੋਏ ਹੈ, ਉਹਨਾਂ ਨੂੰ ਚਾਹ ਔਰ ਭੋਜਨ ਨਾਲ ਹੀ ਉਹਨਾਂ ਨੂੰ ਗਿਫਟ ਦਿੱਤੇ ਦਿੱਤੇ ਹੈ ਔਰ ਦਿੱਤੇ ਜਾ ਰਹੇ ਹੈ। ਇਹਨਾਂ ਦਾ ਹਸਪੀਟਲ ਦੇ ਵਿੱਚ ਕੋਈ ਮਰੀਜ਼ ਦੇ ਵਾਸਤੇ ਪਰਚੀ ਦਾ ਕੋਈ ਪੈਸਾ ਨਹੀਂ ਲਿੱਤਾ ਜਾ ਰਿਹਾ। ਇਹ ਲਗਭਗ ਅੱਠ ਸਾਲ ਤੋਂ ਕੁਰਾਲੀ ਦੇ ਵਿੱਚ ਕੰਮ ਕਰ ਰਹੇ ਹੈ ਔਰ ਸਾਡੇ ਨਾਲ, ਮੇਰੇ ਨਾਲ ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਮਾਤਾ ਪਿਤਾ ਔਰ ਇਹਨਾਂ ਦੇ ਹਸਬੈਂਡ ਦਾ ਔਰ ਇਹਨਾਂ ਦੇ ਭਾਈ ਭਰਜਾਈਆਂ ਦਾ ਬੜਾ ਪ੍ਰੇਮ ਹੈ। ਜਦੋਂ ਵੀ ਉਹ ਬਨਾਰਸ ਤੇ ਆਉਂਦੇ, ਮੈਨੂੰ ਮਿਲੇ ਬਗੈਰ ਨਹੀਂ ਜਾਂਦੇ। ਸੋ ਇਹਨਾਂ ਨੇ ਇੱਕ ਬਹੁਤ ਬੜਾ ਉਪਰਾਲਾ ਕੀਤਾ ਹੈ। ਮੇਰਾ ਇਹ ਕਹਿਣਾ ਸੀਗਾ ਕਿ ਡਾਕਟਰ ਸਾਹਿਬ, ਇੱਥੇ ਕੋਈ ਐਸਾ ਪ੍ਰਾਵਧਾਨ ਨਹੀਂ ਕਿ ਤੁਸੀਂ ਗਿਫਟ ਦਿਓ, ਤੁਸੀਂ ਦੋ ਸੌ ਗਿਫਟ ਦਿਓਗੇ। ਇਹਨਾਂ ਨੇ ਜਿਹਦੇ ਵਿੱਚ ਮਠਿਆਈ ਦਾ ਡੱਬਾ, ਜਿਸ ਦੇ ਵਿੱਚ ਜੋ ਕੁਝ ਵੀ ਬਣਾ ਕੇ ਉਹ ਕਰਿਆ ਹੈ, ਔਰ ਟਾਵਲ ਵਗੈਰਾ ਵੀ ਦੋ ਸੌ ਲੱਤੇ ਹੈ ਜੋ ਕਿ ਆਏ ਹੋਏ ਮਹਿਮਾਨਾਂ ਨੂੰ ਭੇਟ ਕੀਤੇ ਹੈ। ਸੋ ਮੈਂ ਆਸ਼ਾ ਕਰਦਾ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜੋ ਹਸਪੀਟਲ ਹੈ, ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਕਰੇ। ਸੋ ਮੈਂ ਆਸਥਾ ਜੀ ਨੂੰ ਔਰ ਉਹਨਾਂ ਦੇ ਪਤੀ ਅਭਿਨਵ ਜੀ ਨੂੰ, ਉਹਨਾਂ ਦੇ ਬਨਾਰਸ ਤੋਂ ਆਏ ਹੋਏ ਮਾਤਾ ਪਿਤਾ ਜੋ ਨਲਿਨ ਮਿੱਢਾ ਜੀ ਹੈ ਔਰ ਮਾਤਾ ਰਿਤੂ ਮਿੱਢਾ ਜੀ ਹੈ ਔਰ ਭਾਈ ਇਹਨਾਂ ਦਾ ਜੋ ਛੋਟਾ ਹੈ ਉਸ ਨੂੰ ਔਰ ਉਸ ਦੀ ਘਰਵਾਲੀ ਨੂੰ ਵੀ ਵਧਾਈ ਦਿੰਦਾ ਹੈ। ਸੋ ਆਸ਼ਾ ਕਰਦਾ ਹੈ ਇਹ ਪ੍ਰੋਗਰਾਮ ਇਸੇ ਤਰੀਕੇ ਤੇ ਬਰਕਰਾਰ ਰੱਖਣਗੇ। ਧੰਨਵਾਦ।
ਨਮਸਕਾਰ ਸਰ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਡਾਕਟਰ ਅਭਿਨਵ ਲਖਿਆਨੀ, ਮੈਂ ਕੰਸਲਟੈਂਟ ਪਲਾਸਟਿਕ ਸਰਜਨ, ਮਿੱਡਾ ਕੇਅਰ ਸੁਪਰ ਸਪੈਸ਼ਲਿਟੀ ਹਸਪੀਟਲ। ਅਸੀਂ ਅੱਜ ਮਾਤਾ ਦੀ ਚੌਕੀ ਆਰਗੇਨਾਈਜ਼ ਕੀਤੀ ਹੈ ਤੇ ਸਭ ਦਾ, ਕੁਰਾਲੀ ਵਾਸੀਆਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਆਸ਼ੀਰਵਾਦ ਦਿੱਤਾ ਇੱਥੇ ਪਧਾਰ ਕੇ, ਤੇ ਹੋਰ ਵੀ ਸਾਨੂੰ ਆਸ਼ੀਰਵਾਦ ਦਿਓ ਜਨਤਾ ਦੀ ਸੇਵਾ ਦੇ ਲਈ। ਸਾਡਾ ਤਾਂ ਕੰਮ ਹੀ ਹੈ ਮਰੀ ਮਰੀਜ਼ਾਂ ਦੀ ਸੇਵਾ ਕਰਨਾ, ਤੇ ਨਾਲ ਅਸੀਂ ਪਲਾਸਟਿਕ ਸਰਜਰੀ ਇਸ ਇਲਾਕੇ ਵਿੱਚ ਇਕੱਲੇ ਹੀ ਹੈ, ਤੇ ਜੇ ਕੋਈ ਐਮਰਜੈਂਸੀ ਹੋਈ ਪਲਾਸਟਿਕ ਦੀ, ਔਰਥੋ ਦੀ, ਗਾਇਨੀ ਦੀ ਸਰਜਰੀ ਦੀ, ਤਾਂ ਸਾਨੂੰ ਮੌਕਾ ਦੀਜੀਏ ਤੇ ਅਸੀਂ ਤੁਹਾਡੀ ਪੂਰੀ ਪੂਰੀ ਮਨ ਲਗਨ, ਤਨ ਮਨ ਧਨ ਨਾਲ ਤੁਹਾਡੀ ਸੇਵਾ ਕਰਾਂਗੇ। ਬੋਲੋ ਸ਼ੇਰਾਂ ਵਾਲੀ, ਜੈ ਮਾਤਾ ਦੀ।
ਸੋ ਮਿੱਡਾ ਕੇਅਰ ਹਸਪੀਟਲ ਜੋ ਕਿ ਨਾਮੀ ਹਸਪੀਟਲ ਬਣ ਚੁੱਕਿਆ ਹੈ ਕੁਰਾਲੀ ਦਾ, ਸੋ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਰਾ ਕੁਰਾਲੀ ਵਾਸੀਆਂ ਦਾ ਆਸ਼ੀਰਵਾਦ ਹੈ। ਜਦੋਂ ਅਸੀਂ ਸ਼ੁਰੂ ਕੀਤਾ ਸੀ ਛੇ ਸੱਤ ਸਾਲ ਪਹਿਲੇ, ਤਾਂ ਅਸੀਂ ਵੀ ਇਸ ਇਲਾਕੇ ਵਿੱਚ ਨਏ ਸੀ। ਬਸ ਇਹੀ ਸੀ ਕਿ ਸਾਨੂੰ ਲਗਨ ਸੀ ਕਿ ਸਾ- ਇੱਥੇ ਆਪਾਂ ਮਾਨਵਤਾ ਦੀ ਸੇਵਾ ਕरें ਤੇ ਵਧੀਆ ਤੋਂ ਵਧੀਆ ਇਲਾਜ ਦੇ। ਮੈਂ ਪੀਜੀਆਈ ਤੋਂ ਪੜ੍ਹਾ ਸੀ, ਮੈਂ ਵੇਖਦਾ ਸੀ ਉੱਥੇ ਲੋਕ ਬੜੇ ਬੜੇ ਉਹਨਾਂ ਨੂੰ ਅ, ਕਸ਼ਟ ਸਹਿਣੇ ਪੈਂਦੇ ਸੀ ਤੇ ਇਲਾਜ ਵੀ ਬੜਾ ਮੁਸ਼ਕਿਲ ਹੁੰਦਾ ਸੀ। ਤੋ ਇਸ ਵਰਗੇ ਮੈਂ ਸੋਚਿਆ ਕਿ ਥੋੜਾ ਆਪਾਂ ਪੈਰੀਫਰੀ ਵਿੱਚ ਆਏ ਤਾਂ ਕਿ ਲੋਕਾਂ ਦੀ ਸੇਵਾ ਕरें। ਜੇ ਜੇ ਵਰਲਡ ਕਲਾਸ ਟ੍ਰੀਟਮੈਂਟ ਪੀਜੀਆਈ ਵਿੱਚ ਮਿਲਦਾ, ਉਹ ਅਸੀਂ ਇੱਥੇ ਦੇਣੇ ਦੀ ਕੋਸ਼ਿਸ਼ ਕरें।
ਜੋ ਕਿ ਬਹੁਤ ਹੀ ਘੱਟ ਰੇਟਾਂ ਵਿੱਚ ਉਰੇ ਦਿਆ ਜਾਂਦਾ।
ਬਿਲਕੁਲ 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 ਜੀ, ਜਿੰਨਾ ਸਾਡੇ ਕੋਲ ਹੋ ਸਕਦਾ ਹੈ ਉਨਾ ਘੱਟ ਤੋਂ ਘੱਟ ਕਰਦੇ ਰਹਿੰਦੇ ਹਾਂ।
ਸੋ ਜੋ ਅੱਜ ਮਾਤਾ ਦੀ ਮਾਤਾ ਮਹਾਮਾਈ ਦੀ ਚੌਕੀ ਕਰਾਈ ਆਈ ਹੈ ਕਰਾਈ ਗਈ ਹੈ, ਸੋ ਇਹ ਲੋਕ ਭਲਾਈ ਲਈ ਕਰਵਾਈ ਗਈ ਹੈ, ਇਸ ਬਾਰੇ ਦੱਸਿਆ ਜਾਵੇ।
ਇਹ ਸਾ- ਸਾਡਾ ਮਕਸਦ ਇਹੀ ਹੈ ਕਿ ਇਸ ਲੋਕਾਂ ਸਾਡੇ ਨਾਲ ਜੁੜੇ ਸਾ- ਤਾਂ ਕਿ ਧਰਮ ਕਰਮ ਦਾ ਕੰਮ ਵੀ ਹੋ ਤੇ ਨਾਲ ਮਾਨਵਤਾ ਦੀ ਸੇਵਾ ਵੀ ਹੋ। ਇਹ ਦੇਖੋ ਜੀ, ਦੋਨੋਂ ਚੀਜ਼ें ਸਾਥ ਸਾਥ ਹੀ ਚਲਦੀ ਹੈ, ਭਗਵਾਨ ਤੇ ਅਸੀਂ। ਜੇ ਭਗਵਾਨ ਸਾਡੇ ਨਾਲ ਹੈ ਤਾਂ ਹੀ ਸਾਡੇ ਮਰੀਜ਼ ਠੀਕ ਹੋਣੇ, ਜੇ ਭਗਵਾਨ ਸਾਡੇ ਨਾਲ ਨਹੀਂ ਹੈ ਤਾਂ ਮਰੀਜ਼ ਕੈਸੇ ਕੈਸੇ ਠੀਕ ਹੋਣੇ?
ਸੋ ਸਾਡੇ ਚੈਨਲ ਵੱਲੋਂ ਵੀ ਅੱਜ ਤੁਹਾਨੂੰ ਜੋ ਮਹਾਮਾਈ ਦੀ ਚੌਕੀ ਰੱਖੀ ਗਈ ਹੈ, ਉਹਦੇ ਲੱਖ ਲੱਖ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ।